ਤੇ ਕਿੰਨੇ ਕੁੱਕੜ ਸੀ ਇਸ ਦੌਰਾਨ ਤੇ?
ਸਾਨੂੰ ਨਹੀਂ ਪਤਾ ਕਿੰਨੇ ਕੋਲ, ਜਿਹੜੀ ਸਾਡੀ ਤਫਤੀਸ਼ ਦੇ ਵਿੱਚ ਕੁੱਕੜ ਜੁਰਮ ਜ਼ਮਾਨਤ ਜੋ ਸੀ ਬਰ ਜ਼ਮਾਨਤ ਰਿਹਾ ਕਰਤਾ ਉਹਨਾਂ ਦਾ।
ਕਿਸੇ ਹੋਰ ਕਸਟਮਰ?
ਪੈਸੇ ਲੈਂਦੇ ਆਪਾਂ, ਸ਼ਰਤਾਂ ਲਾਉਂਦੇ ਹਾਂ ਜਾਂ ਕੁਛ ਹੋ ਰਿਹਾ ਸੀ ਉੱਥੇ ਜੀ?
ਸਾਡੀ ਸੂਚਨਾ ਦੇ ਵਿੱਚ ਆਇਆ ਟ੍ਰੈਫਿਕਾਂ ਦੇ ਵਿੱਚ ਇਨਾਮ ਦੇਣੇ, ਉਹ ਸ਼ਰਤਾਂ ਹੀ ਹੋ ਗਈਆਂ।
ਚਲੋ ਵਾਰਡ ਦੇ ਵਿੱਚ।
ਇਸ ਇੱਕ ਮੁਰਗੇ ਨੇ ਪੰਜਾਬ ਪੁਲਿਸ ਦੀ ਟੈਨਸ਼ਨ ਵਧਾਈ ਹੋਈ ਹੈ। ਮਾਮਲਾ ਬਠਿੰਡਾ ਦਾ ਹੈ। ਪੁਲਿਸ ਨੂੰ ਕੁੱਕੜਾਂ ਦੀ ਲੜਾਈ ਦੇ ਮੁਕਾਬਲੇ ਦੀ ਸੂਚਨਾ ਮਿਲੀ ਤੇ ਜਦ ਛਾਪੇਮਾਰੀ ਕੀਤੀ ਗਈ ਤਾਂ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਕੋਲੋਂ ਇੱਕ ਕੁੱਕੜ ਤੇ ਟਰਾਫੀਆਂ ਬਰਾਮਦ ਹੋਈਆਂ, ਜੋ ਉਸਨੇ ਮੁਕਾਬਲੇ ਦੇ ਇਨਾਮ ਵਜੋਂ ਦੇਣੀਆਂ ਸਨ। ਹੁਣ ਮੁਸ਼ਕਲ ਇਹ ਹੈ ਕਿ ਕੁੱਕੜ ਕੇਸ ਦੀ ਪ੍ਰਾਪਰਟੀ ਬਣ ਗਿਆ ਹੈ। ਪੁਲਿਸ ਨੂੰ ਉਸ ਨੂੰ ਹਰ ਪੇਸ਼ੀ ਤੇ ਅਦਾਲਤ 'ਚ ਪੇਸ਼ ਕਰਨਾ ਹੋਵੇਗਾ। ਇੰਨਾ ਹੀ ਨਹੀਂ, ਉਸ ਨੂੰ ਆਪਣੀ ਕਸਟਡੀ ਵਿੱਚ ਰੱਖ ਕੇ ਸਹੀ ਢੰਗ ਨਾਲ ਪਾਲਣਾ ਵੀ ਹੋਵੇਗਾ।
ਕੁੱਕੜਾਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਮੁਰਗੇ ਲੜਾਈ ਕਰ ਰਹੇ ਆ।
ਹੂੰ ਹੂੰ
ਉਹਤੇ ਮੁਕੱਦਮਾ ਤਿੰਨ ਬੰਦਿਆਂ ਦਾ ਦਰਜ ਕੀਤਾ, ਰਾਜਵਿੰਦਰ ਸਿੰਘ, ਜਗਸੀਰ ਸਿੰਘ ਤੇ ਗੁਰਜੀਤ ਸਿੰਘ।
ਹੂੰ ਹੂੰ ਹੂੰ। ਤੇ ਇਹਦੇ ਵਿੱਚ ਕੀ ਕਰਵਾ ਰਹੇ ਸੀ ਇਹ, ਜਿਵੇਂ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਹੈ, ਕੀ ਕਰਵਾ ਰਹੇ ਸੀ ਉਹ?
ਹੈ ਜਾਨਵਰਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਜ਼ੁਲਮ ਦਾ ਪਰਚਾ ਦਿੱਤਾ ਨੇ ਕਰੂਰਟੀ ਐਕਟ ਦਾ।
ਹੂੰ ਹੂੰ। ਕਿਸ ਤਰੀਕੇ ਨਾਲ ਤੰਗ ਪਰੇਸ਼ਾਨ ਕਰਦੇ ਸੀ? ਕੋਈ ਲੜਾਈ ਕਰਵਾਉਂਦੇ ਸੀ, ਕੀ ਕਰਵਾਉਂਦੇ ਸੀ ਉਹਨਾਂ ਨੂੰ?
ਹੈ ਲੜਾਈ ਕਰਵਾ ਰਹੇ ਸੀ, ਫਿਰ ਤੰਗ ਪਰੇਸ਼ਾਨ ਸੀ।
ਅੱਛਾ।
ਦੱਸੋ।
ਤੇ ਕਿੰਨੇ ਕੁੱਕੜ ਸੀ ਇਸ ਦੌਰਾਨ ਤੇ?
ਸਾਨੂੰ ਨਹੀਂ ਪਤਾ ਕਿੰਨੇ ਕੋਲ, ਜਿਹੜੀ ਸਾਡੀ ਤਫਤੀਸ਼ ਦੇ ਵਿੱਚ ਕੁੱਕੜ ਆਇਆ।
ਓਕੇ। ਤੇ ਮੌਕਾ ਦੇ ਵਿੱਚ ਤੁਸੀਂ ਲੜਾਈ ਜਦੋਂ ਕਰਵਾ ਰਹੇ ਸੀ, ਉਸ ਮੌਕੇ ਦੇ ਉੱਤੇ ਮੁਕੱਦਮਾ ਦਰਜ ਦੇਖ ਕੇ ਉਸ ਤੋਂ ਬਾਅਦ ਵੈਰੀਫਾਈ ਕੀਤਾ ਹੋਵੇਗਾ?
ਬਿਲਕੁਲ।
ਤੇ ਕਿੰਨੇ ਕੁੱਕੜ ਸੀ ਉਸ ਮੌਕੇ ਤੇ ਲੜਾਈ ਦੇ ਦੌਰਾਨ?
ਸਾਨੂੰ ਇੱਕ ਮਿਲਿਆ, ਮੈਂ ਤੁਹਾਨੂੰ ਪਤਾ,
ਕੋਰਟ 'ਚ ਪੇਸ਼।
ਅੱਛਾ। ਤੇ ਇਹਨੂੰ ਪੇਸ਼ ਕਦੋਂ ਕਰਨਾ ਗਾ?
ਜਦੋਂ ਅਦਾਲਤ ਤਲਬ ਕਰੂਗੀ ਕਰ ਦੇਣਗੇ।
ਅੱਛਾ। ਤੇ ਜਦੋਂ ਹੁਣ ਇਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈਗਾ, ਹੁਣ ਇਹ ਜਿਹੜੇ ਤਿੰਨ ਬੰਦੇ ਨੇ ਜਿਹੜੇ ਹੋਰ ਵੀ ਕਸਟਡੀ?
ਕਸਟਡੀ।
ਜੁਰਮ ਜ਼ਮਾਨਤ ਜੋ ਸੀ ਬਰ ਜ਼ਮਾਨਤ ਰਿਹਾ ਕਰਤਾ ਉਹਨਾਂ ਦਾ।
ਅੱਛਾ, ਬਾਹਰ ਜ਼ਮਾਨਤ ਰਿਹਾ ਕਰਤਾ ਹੈਗਾ। ਤੇ ਇਹਨਾਂ ਨੂੰ ਹੁਣ ਕੁੱਕੜਾਂ ਨੂੰ ਫਿਰ ਕਿੱਥੇ ਰੱਖਿਆ ਗਿਆ ਹੈ?
ਇੱਕ ਕੁੱਕੜ ਆ ਵੀ ਜੀ, ਫਿਰ ਕੁੱਕੜਾ ਨਹੀਂ, ਇੱਕ ਕੁੱਕੜ
ਕਿਹੜਾ ਕੁੱਕੜ ਕਿੱਥੇ ਰੱਖਿਆ ਗਿਆ ਹੈ?
ਸੀ ਰੰਗ ਦਾ ਕੁੱਕੜ ਕੇ ਸੇਫ ਜਗ੍ਹਾ ਤੇ ਰੱਖਿਆ ਗਿਆ ਜਿੱਥੇ ਉਹਦੀ ਦੇਖਭਾਲ ਹੋ ਸਕੇ।
ਅੱਛਾ।
ਠੀਕ।
ਵੀ ਜਦੋਂ ਵੀ ਕੋਰਟ ਦੇ ਵਿੱਚ ਹੁਣ ਕੁੱਕੜ ਨੂੰ ਲੈ ਕੇ ਜਾਣਾ ਨਾਲ ਜੀ, ਪੇਸ਼ ਕਰਨ ਪਊਗਾ ਨਾਲ।
ਜੋ ਕੋਰਟ ਕਰੂ ਤਲਬ ਕਰਦੇ ਨੇ,
ਅੱਛਾ
ਅੱਛਾ।
ਤਲਬ ਦਾ ਮੀਨ ਪੇਸ਼ ਕਰਨਾ ਹੁੰਦਾ ਹੈ।
ਜੀ।
ਦੱਸੋ।
ਅੱਛਾ, ਇੱਕ ਜਿਹੜੀ ਤੁਸੀਂ ਇਹ ਜਿਹੜੀ ਕੁੱਕੜ ਦੀ ਲੜਾਈ ਕਰਾਈ ਇੱਥੇ, ਉੱਥੇ ਕੋਈ ਲੜਾਈ ਕਰਾਈ ਜਾਂਦੀ ਸੀ, ਜਿਵੇਂ ਪੈਸੇ ਲੈਂਦੇ ਆਪਾਂ, ਸ਼ਰਤਾਂ ਲਾਉਂਦੇ ਹਾਂ ਜਾਂ ਕੁਛ ਹੋ ਰਿਹਾ ਸੀ ਉੱਥੇ ਜੀ?
ਸਾਡੀ ਸੂਚਨਾ ਦੇ ਵਿੱਚ ਆਇਆ ਟ੍ਰੈਫਿਕਾਂ ਦੇ ਵਿੱਚ ਇਨਾਮ ਦੇਣੇ, ਉਹ ਸ਼ਰਤਾਂ ਹੀ ਹੋ ਗਈਆਂ। ਟਰਾਫੀਆਂ ਬਰਾਮਦ ਕੀਤੀਆਂ ਗਈਆਂ 11
ਜੀ।
11 ਟਰਾਫੀ।
ਟਰੋਫੀਆਂ।
ਟਰਾਫੀਆਂ ਜੇਤੂਆਂ ਨੂੰ ਦੇਣੀਆਂ ਸੀ।
ਅੱਛਾ, ਜਿਹੜਾ ਵੀ ਇਹਨੇ ਦੋ ਕੁੱਕੜ ਜੀ ਜਿੱਤ ਜਾ, ਉਹਨੂੰ ਟਰੋਫੀ ਦੇਣੀ ਸੀ।
ਇਹਦੇ ਵਿੱਚ ਦੋ ਕੁੱਕੜ ਸੀ, ਚਾਰ ਸੀ, 10 ਸੀ, ਜੋ ਵੀ ਸੀ, ਇਹ ਨਹੀਂ ਸਾਡੀ ਤਫਤੀਸ਼ 'ਚ ਸਾਡੀ ਚ ਇੱਕ ਆਇਆ। ਲੜਾਈ ਦੇ ਵਿੱਚ ਜਿਹੜਾ ਜਿੱਦਾਂ ਉਹਨੂੰ ਟਰਾਫੀਆਂ ਦੇਣੀਆਂ ਸੀ।
ਅਤੇ ਜੀ, ਅਤੇ ਕੋਈ ਕੈਸ਼ ਕੁਸ਼ ਵੀ ਰੱਖੇ ਸੀ ਕਿ ਟਰੋਫੀ ਸੀ?
ਨਹੀਂ, ਕੌਸ ਕੋਈ ਨਹੀਂ ਆਇਆ ਸਾਡੇ ਕੋਲ।
ਨਹੀਂ ਸਰ, ਤਫਤੀਸ਼ ਦੇ ਵਿੱਚ ਇੱਕੋ ਹੀ ਕੁੱਕੜ ਕਿਵੇਂ ਲੜ ਪਊਗਾ ਸਰ? ਆਪਣੇ ਜਿੱਦਾਂ ਉਹਦੇ ਨਾਲ ਕਿਸੇ ਨਾਲ ਤਾਂ ਲੜਾਈ ਕਰਵਾਉਂਦੇ ਹੋਣਗੇ।
ਦੇਖੋ ਵੀਰ ਜੀ, ਅਸੀਂ ਰੇਡ ਕੀਤੀ ਉਸ ਟਾਈਮ ਸਾਨੂੰ 1 ਕਰੋੜ ਪੁਰਾਣਾ ਹੋ ਸਕਦਾ 20 ਹੁਣ, 50 ਹੁਣ, 100 ਹੋਵੇ ਉੱਥੇ।
ਹਾਂ।
ਸਾਡੀ ਤਫਤੀਸ਼ ਇੱਕ ਹੈ, ਜਦੋਂ ਮੌਕੇ 'ਤੇ ਅਸੀਂ ਪਹੁੰਚੇ ਉਹ ਜ਼ਖਮੀ ਹਾਲਤ 'ਚ ਉਦੋਂ ਡਾਕਟਰੀ ਮੁਆਇਨਾ ਕਰਾਇਆ ਗਿਆ।
ਅੱਛਾ, ਓਕੇ। ਕੋਈ ਤਫਤੀਸ਼ ਤੋਂ ਬਾਅਦ ਡਾਕਟਰੀ ਮੁਆਇਨਾ ਕਿਹਦਾ ਕਰਵਾਇਆ ਗਿਆ?
ਕੁੱਕੜ ਦਾ।
ਅੱਛਾ, ਕਿੱਥੋਂ ਕਰਵਾਇਆ ਗਿਆ?
ਡਾਕਟਰ ਸਾਹਿਬ।
ਹੁਣ ਇਸ ਕੇਸ 'ਚ ਕੁੱਕੜ ਪੀੜਿਤ ਹੈ, ਕਿਉਂਕਿ ਸਰਕਾਰ ਨੇ ਪਸ਼ੂ ਪੰਛੀਆਂ ਦੇ ਮੁਕਾਬਲਿਆਂ ਤੇ ਪਾਬੰਦੀ ਲਾਈ ਹੋਈ ਹੈ। ਇਸ ਕਾਰਨ ਇਹ ਮਾਮਲਾ ਜਾਨਵਰਾਂ ਦੀ ਬੇਰਹਿਮੀ ਦਾ ਵੀ ਹੈ। ਪੁਲਿਸ ਨੇ ਕੁੱਲ 3 ਲੋਕਾਂ ਖਿਲਾਫ ਕੇਸ ਦਰਜ ਕੀਤਾ ਹੈ, ਜਿਨ੍ਹਾਂ 'ਚੋਂ ਹਜੇ ਸਿਰਫ ਇੱਕ ਹੀ ਗ੍ਰਿਫਤਾਰ ਹੋਇਆ ਹੈ ਤੇ ਉਨੀ ਦੇਰ ਪੁਲਿਸ ਹਿਰਾਸਤ ਵਿੱਚ ਮੁਰਗਾ ਪਾਲਿਆ ਜਾ ਰਿਹਾ ਹੈ, ਕਿਉਂਕਿ ਅਦਾਲਤੀ ਕਾਰਵਾਈ ਦੌਰਾਨ ਉਸ ਨੂੰ ਅਦਾਲਤ ਵਿੱਚ ਸਬੂਤ ਦੇ ਤੌਰ ਤੇ ਪੇਸ਼ ਕਰਨਾ ਹੋਵੇਗਾ। ਬਠਿੰਡਾ ਤੋਂ ਕੁਨਾਲ ਬੰਸਲ ਦੀ ਰਿਪੋਰਟ।